25 ਮਾਰਚ 1664 ਈਸਵੀ ਨੂੰ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਤੇ Aurangzeb ਦੀ ਲਾਲ ਕਿਲ੍ਹੇ ਦੇ ਵਿੱਚ ਇੱਕ ਮੁਲਾਕਾਤ ਹੁੰਦੀ ਹੈ। ਉਸ ਮੁਲਾਕਾਤ ਵਿੱਚ ਕੀ ਗੱਲਾਂ ਹੋਈਆਂ, ਨਾਲ ਕੌਣ-ਕੌਣ ਸੀਗਾ, ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਰ ਕਿਆਂ ਨੂੰ ਹਮੇਸ਼ਾ ਬਾਬੇ ਕਿਆਂ ਤੋਂ ਡਰ ਲੱਗਦਾ ਰਿਹਾ ਹੈ। ਉਹ ਕਿ ਸਾਰੀ ਦੁਨੀਆ ਬਾਬਰ ਕਿਆਂ ਦੇ ਅੱਗੇ ਝੁਕ ਸਕਦੀ ਹੈ, ਪਰ ਬਾਬੇ ਕੇ ਕਦੇ ਵੀ ਬਾਬਰ ਅੱਗੇ ਨਾ ਤਾਂ ਝੁਕੇ ਸੀਗੇ ਤੇ ਨਾ ਇਹਨਾਂ ਨੇ ਝੁਕਣਾ ਆ। ਹੁਣ ਬਾਬਰ ਕਿਆਂ ਨੂੰ ਵੀ ਪਤਾ ਸੀਗਾ ਕਿ ਜੇ ਸਾਡੇ ਮੁਕਾਬਲੇ ਕੋਈ ਖੜ ਸਕਦਾ ਆ, ਉਹ ਬਾਬੇ ਕਿਆਂ ਦੇ ਵਿੱਚੋਂ ਖੜ ਸਕਦਾ ਆ। ਬਾਬਰ ਤੋਂ ਬਾਅਦ ਹਿਮਾਯੂ ਆਇਆ, ਹਿਮਾਯੂ ਤੋਂ ਬਾਅਦ ਅਕਬਰ ਬੈਠ ਗਿਆ, ਅਕਬਰ ਤੋਂ ਬਾਅਦ ਜਹਾਂਗੀਰ ਬੈਠ ਗਿਆ, ਜਹਾਂਗੀਰ ਤੋਂ ਬਾਅਦ ਸ਼ਾਹਜਹਾਂ ਬੈਠ ਗਿਆ, ਸ਼ਾਹਜਹਾਂ ਤੋਂ ਬਾਅਦ Aurangzeb ਬੈਠਾ ਆ। ਹੁਣ Aurangzeb ਇਹ ਸੋਚਦਾ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਬੇ ਨਾਨਕ ਦੇ ਘਰ ਨੂੰ ਝੁਕਾ ਸਕਾਂ, ਤਾਂ ਹੀ ਇਹਨੇ ਇੱਕ ਸਿੱਕਾ ਖੇਡਿਆ ਸੀਗਾ ਬਾਬੇ ਰਾਮ ਰਾਏ ਨੂੰ ਆਪਣੇ ਮਗਰ ਲਾ ਕੇ। ਹੁਣ ਇਹਦੇ ਮਨ ਵਿੱਚ ਇਹ ਹੈ ਕਿ ਜਿਵੇਂ ਬਾਬਾ ਰਾਮ ਰਾਏ ਮੇਰੇ ਵੱਲ ਹੋ ਗਿਆ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਵੀ ਉਮਰ 'ਚ ਛੋਟੇ ਨੇ, ਬੱਚੇ ਨੇ, ਮੈਂ ਉਹਨਾਂ ਨਾਲ ਵੀ ਮੁਲਾਕਾਤ ਕਰਾਂ ਤੇ ਉਹਨਾਂ ਨਾਲ ਜਦੋਂ ਮੁਲਾਕਾਤ ਕਰਾਂਗਾ, ਉਹਨਾਂ ਨੂੰ ਡਰਾਵਾਂਗਾ, ਧਮਕਾਵਾਂਗਾ ਜਾਂ ਕੋਈ ਲਾਲਚ ਦੇਵਾਂਗਾ ਤੇ ਆਪਣੇ ਵੱਲ ਕਰ ਲਾਂਗਾ। ਉਦੋਂ ਮੇਰੇ ਵੱਲ ਗੁਰੂ ਨਾਨਕ ਦਾ ਘਰ ਹੋ ਗਿਆ ਤੇ ਮੇਰੇ ਵਿਰੋਧ ਵਿੱਚ ਕੋਈ ਵੀ ਨਹੀਂ ਹੈ ਫਿਰ। ਸੋ ਅੱਜ ਦੇ ਦਿਨ ਲਾਲ ਕਿਲ੍ਹੇ ਦੇ ਅੰਦਰ 25 ਮਾਰਚ 1664 ਈਸਵੀ ਨੂੰ ਇੱਕ ਰਸਮੀ ਜਿਹੀ ਮੁਲਾਕਾਤ ਹੁੰਦੀ ਹੈ Aurangzeb ਦੇ ਨਾਲ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ। ਜਦੋਂ ਮੁਲਾਕਾਤ ਹੋਈ ਤੇ ਸਤਿਗੁਰੂ ਜੀ ਦੇ ਨਾਲ ਭਾਈ ਮਣੀ ਰਾਮ ਜੀ, ਦਰਗਾਹ ਮੱਲ ਜੀ, ਭਾਈ ਦਰਿਆ ਜੀ ਤੇ ਰਾਜਾ ਮਿਰਜ਼ਾ ਜੈ ਸਿੰਘ ਹੋਣੇ ਵੀ ਮੌਜੂਦ ਸੀਗੇ। ਸੋ ਅੱਜ ਦੇ ਦਿਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਤੇ ਸਾਹਮਣੇ Aurangzeb ਦੇ ਨਾਲ ਲਾਲ ਕਿਲ੍ਹੇ ਦੇ ਵਿੱਚ ਇੱਕ ਰਸਮੀ ਜਿਹੀ ਮੁਲਾਕਾਤ ਹੋਈ ਹੈ। ਸੋ ਫਿਰ ਆਪ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਹਰ ਰੋਜ਼ ਦਾ ਇਤਿਹਾਸ ਆਪ ਸੰਗਤਾਂ ਦੀ ਸੇਵਾ ਦੇ ਵਿੱਚ ਅਸੀਂ ਰੋਜ਼ ਹਾਜ਼ਰ ਕਰਦੇ ਹਾਂ। ਸੋ ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।